ਹਾਂਜੀ, ਜਿਨ੍ਹਾਂ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਹੇਅਰ ਨੇ, ਅਨਵਾਂਟਡ ਹੇਅਰ ਨੇ, ਫੇਸ਼ੀਅਲ ਹੇਅਰ ਨੇ, ਉਹਨਾਂ ਨੂੰ ਅਸੀਂ ਕਿਵੇਂ ਠੀਕ ਕਰਨਾ ਆ? ਆਪਣੇ ਘਰ ਵਿੱਚ ਹੀ ਬੈਠ ਕੇ ਅਸੀਂ ਉਹਨਾਂ ਨੂੰ ਬਿਲਕੁਲ ਹੀ ਠੀਕ ਕਰ ਸਕਦੇ ਹਾਂ। ਇੱਕ ਦੋ ਵਾਰ ਕਰਨ ਦੇ ਨਾਲ ਤੁਹਾਨੂੰ ਬਿਲਕੁਲ ਪਤਾ ਲੱਗ ਜਾਣਾ ਕਿ ਇਹ ਅਸੀਂ ਕਿੰਨਾ ਵਧੀਆ ਰਿਜ਼ਲਟ ਆ ਰਿਹਾ ਇਸ ਨਾਲ। ਇਹ ਨਿੱਕੀ ਜਿਹੀ ਚੀਜ਼ ਦੇ ਨਾਲ ਤੁਸੀਂ ਆਪਣੇ ਫੇਸ ਦੇ ਉੱਪਰੋਂ ਹੇਅਰ ਨੂੰ ਰਿਮੂਵ ਕਰ ਸਕਦੇ ਜੇ। ਮੈਂ ਪਹਿਲਾਂ ਵੀ ਇਸ ਤੇ ਵੀਡੀਓ ਪਾਈ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਜੇ। ਅੱਜ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੀ ਕਿ ਅਸੀਂ ਕਿਵੇਂ ਇਸ ਨੂੰ ਕਿਵੇਂ, ਮਤਲਬ ਜੇ ਅਸੀਂ ਰਿੰਕਲ ਰਿਮੂਵ ਕਰਨੇ ਆ ਫਿਰ ਅਸੀਂ ਇਹਨੂੰ ਕਿਵੇਂ ਯੂਜ਼ ਕਰਾਂਗੇ, ਜੇ ਅਸੀਂ ਹੇਅਰ ਨੂੰ ਰਿਮੂਵ ਕਰਨਾ ਫਿਰ ਅਸੀਂ ਕਿਵੇਂ ਯੂਜ਼ ਕਰਾਂਗੇ, ਇਹ ਮੈਂ ਸਾਰਾ ਅੱਜ ਤੁਹਾਨੂੰ ਦੱਸਾਂਗੀ। ਅਸੀਂ ਇਹ ਨਿੱਕੀ ਜਿਹੀ ਚੀਜ਼ ਤੁਸੀਂ ਸਾਰੇ ਜਾਣੇ ਆਪਣੇ ਘਰ ਵਿੱਚ ਲਿਆ ਕੇ ਰੱਖੋ। ਪਹਿਲਾਂ ਤਾਂ ਕੁਝ ਪਤਾ ਨਹੀਂ ਸੀ ਕਿ ਇਹਦੇ ਨਾਲ ਮਤਲਬ ਇੰਨੇ ਇਹਦੇ ਫਾਇਦੇ ਨੇ, ਹੁਣ ਸਾਨੂੰ ਪਤਾ ਹੈ ਕਿ ਇਹਦੇ ਬਹੁਤ ਹੀ ਬੈਨੀਫਿਟ ਨੇ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਹੜੀ ਚੀਜ਼ ਦੀ ਗੱਲ ਕਰ ਰਹੀ ਹਾਂ। ਆਹ ਦੇਖੋ ਜੀ, ਇਹ ਹੈਗੀ ਫਟਕਰੀ, ਠੀਕ ਹੈ। ਐਵੇਂ ਦੀ ਤੁਸੀਂ ਲੈ ਆਣੀ ਆ। ਜੇ ਤੁਸੀਂ ਆਪਣੇ ਫੇਸ ਵਾਸਤੇ ਲੈ ਕੇ ਆਣੀ ਨਾ, ਫਿਰ ਤੁਸੀਂ ਐਵੇਂ ਦੀ ਲਿਆਣੀ ਆ। ਐਵੇਂ ਦੀ ਲੈ ਆਓ ਤੁਸੀਂ, ਇਹ ਬਹੁਤ ਹੀ ਵਧੀਆ ਆ। ਇਹਨੂੰ ਤੁਸੀਂ ਕੀ ਕਰਨਾ, ਜੇ ਤੁਹਾਡੇ ਫੇਸ ਦੇ ਉੱਪਰ ਬਹੁਤ ਵਾਲ ਨੇ, ਤੁਸੀਂ ਕੀ ਕਰਨਾ, ਇਹਨੂੰ ਆਪਾਂ ਗਰਮ ਪਾਣੀ ਲੈਣਾ, ਥੋੜਾ ਜ਼ਿਆਦਾ ਗਰਮ ਪਾਣੀ ਨਹੀਂ, ਹੁਣ ਤਾਂ ਗਰਮੀ ਹੈ ਤਾਂ ਗਰਮ ਪਾਣੀ ਤਾਂ ਕਰਨ ਦੀ ਜ਼ਰੂਰਤ ਨਹੀਂ, ਤੇ ਮਤਲਬ ਟੂਟੀਆਂ ਦੇ ਵਿੱਚ ਹੀ ਗਰਮ ਪਾਣੀ ਆ ਜਾਂਦਾ ਆ। ਤੁਸੀਂ ਕੀ ਕਰਨਾ, ਇਹਨੂੰ ਡਿਪ ਕਰ ਲੈਣਾ ਚੰਗੀ ਤਰ੍ਹਾਂ, ਐਵੇਂ ਡਿਪ ਕਰ ਲਓ ਥੋੜੇ ਗਰਮ ਪਾਣੀ ਵਿੱਚ। ਗਰਮ ਪਾਣੀ ਵਿੱਚ ਡਿਪ ਕਰਕੇ ਫਿਰ ਤੁਸੀਂ ਆਪਣੇ ਫੇਸ ਤੇ ਰੱਬ ਕਰਨਾ ਆ। ਸੌਫਟ ਹੱਥਾਂ ਦੇ ਨਾਲ ਰੱਬ ਕਰਨਾ, ਨਾ ਕਿ ਤੁਸੀਂ ਬਹੁਤਾ ਰਗੜਨਾ ਨਹੀਂ ਆ, ਥੋੜਾ ਟਾਈਮ ਵਾਸਤੇ ਰੱਬ ਕਰਨਾ। ਇਸ ਤਰ੍ਹਾਂ ਤੁਸੀਂ ਰੱਬ ਕਰ ਲਓ ਆਪਣੇ ਫੇਸ ਦੇ ਉੱਪਰ। ਜਿੱਥੇ ਬਹੁਤ ਵਾਲ ਹੈ ਨਾ ਤੁਹਾਡੇ ਫੇਸ ਦੇ ਉੱਪਰ, ਉੱਥੇ ਜ਼ਿਆਦਾ ਰੱਬ ਕਰੋ ਤੁਸੀਂ ਸੌਫਟ ਹੱਥਾਂ ਦੇ ਨਾਲ। ਐਵੇਂ ਰੱਬ ਕਰਕੇ ਤੁਸੀਂ ਇਸ ਨੂੰ ਛੱਡ ਦਿਓ। ਫੇਸ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਕਲੀਨ ਕਰਨਾ ਆ, ਫਿਰ ਹੀ ਤੁਸੀਂ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਆ। ਵਾਲਾਂ ਦੇ ਉੱਪਰ ਚੰਗੀ ਤਰ੍ਹਾਂ ਰੱਬ ਕਰੋ। ਫਿਰ ਤੁਸੀਂ ਜਿਵੇਂ ਇਹ ਡਰਾਈ ਹੋ ਜਾਏਗਾ, ਜਿਵੇਂ ਹੀ ਇਹ ਡਰਾਈ ਹੋ ਗਿਆ, ਤੁਹਾਨੂੰ ਆਪਣੇ ਆਪ 'ਚ ਪਤਾ ਲੱਗ ਜਾਣਾ ਕਿ ਇਹ ਡਰਾਈ ਹੋ ਗਿਆ, ਤੁਹਾਡੀ ਸਕਿਨ ਖਿੱਚ ਰਹੀ ਆ। ਫਿਰ ਤੁਸੀਂ ਇਸ ਨੂੰ ਵਾਸ਼ ਕਰ ਸਕਦੇ ਜੀ। ਫਿਰ ਤੁਹਾਨੂੰ ਲੱਗਦਾ ਕਿ ਸਕਿਨ ਸਾਡੀ ਡਰਾਈ ਹੋ ਗਈ ਹੈ, ਬਾਅਦ ਵਿੱਚ ਡਰਾਈ ਤਾਂ ਹੋਵੇਗੀ ਨਹੀਂ, ਹੁਣ ਤਾਂ ਸਮਰ ਹੈ, ਵਿੰਟਰ ਦੇ ਵਿੱਚ ਸਕਿਨ ਬਹੁਤ ਹੀ, ਇਹ ਲਾਈਏ ਨਾ ਆਪਾਂ ਫਟਕਰੀ ਫੇਸ ਦੇ ਉੱਪਰ ਤੇ ਬਹੁਤ ਡਰਾਈ ਹੋ ਜਾਂਦੀ ਹੈ, ਤੇ ਸਮਰ ਦੇ ਵਿੱਚ ਡਰਾਈ ਨਹੀਂ ਹੁੰਦੀ ਕਿਉਂਕਿ ਪਸੀਨਾ ਬਹੁਤ ਆਉਂਦਾ ਗਰਮੀ ਦੇ ਕਰਕੇ। ਫਿਰ ਵੀ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਸਕਿਨ ਡਰਾਈ ਹੈ, ਇਹਦੇ ਤੋਂ ਬਾਅਦ ਫਿਰ ਤੁਸੀਂ ਇਹਦੇ ਉੱਪਰ ਕੋਈ ਵੀ ਮਤਲਬ ਆਪਣੇ ਮੋਇਸਚਰਾਈਜ਼ ਕਰੀਮ ਲਗਾ ਲਓ ਜਾਂ ਕੋਕੋਨਟ ਆਇਲ ਇੱਕ ਦੋ ਬੂੰਦ ਉਹਦੀ ਲਗਾ ਸਕਦੇ ਜੀ। ਤਾਂ ਇਹ ਤੁਸੀਂ ਡੇਲੀ ਆਪਣੇ ਫੇਸ ਦੇ ਉੱਪਰ ਕਰਨਾ, ਕੋਈ ਤੁਸੀਂ ਇਹਦੇ ਵਿੱਚ ਕੋਈ ਨਾਗਾ ਨਹੀਂ ਪਾਣਾ। ਡੇਲੀ ਆਪਣੇ ਫੇਸ ਦੇ ਉੱਪਰ ਕਰੋਗੇ ਨਾ, ਤੁਸੀਂ ਦੇਖੋ ਕਿ ਪੰਦਰਾਂ ਦਿਨ ਜਾਂ ਮੰਨ ਲਓ ਤੁਸੀਂ ਇੱਕ ਮਹੀਨੇ ਦੇ ਵਿੱਚ ਹੀ ਤੁਹਾਡੇ ਵਾਲ ਬਿਲਕੁਲ ਝੜ ਜਾਣਗੇ, ਫਿਰ ਨਹੀਂ ਆਉਣਗੇ। ਤੁਸੀਂ ਡੇਲੀ ਕਰੋਗੇ ਆਪਣੇ ਵਾਲਾਂ ਦੇ ਉੱਪਰ ਇਸ ਨੂੰ ਰੱਬ, ਤਾਂ ਫਿਰ ਕਲੀਨ ਫੇਸ ਦੇ ਉੱਪਰ ਕਰਨਾ ਹੈ ਰੱਬ। ਫਿਰ ਤੁਸੀਂ ਕੀ ਕਰਨਾ, ਜੇ ਤੁਸੀਂ ਥ੍ਰੈਡ ਕਰਾਉਂਦੇ ਜੇ, ਥ੍ਰੈਡਿੰਗ ਕਰਵਾਉਂਦੇ ਜੇ ਜਾਂ ਅਪਰ ਲਿਪਸ ਕਰਵਾਉਂਦੇ ਜੇ, ਫਿਰ ਤੁਸੀਂ ਐਵੇਂ ਪਾਊਡਰ ਫਾਰਮ ਵਿੱਚ ਲੈ ਲੈਣੀ ਆ। ਦੇਖੋ, ਮੈਂ ਪਾਊਡਰ ਫਾਰਮ ਵਿੱਚ ਹੀ ਬਣਾਈ ਹੋਈ ਆ, ਕਿਉਂਕਿ ਮੈਂ ਪੈਕ ਦੇ ਵਿੱਚ ਇਸ ਨੂੰ ਕਈ ਵਾਰੀ ਲਗਾ ਲੈਣੀ ਆ। ਤੁਸੀਂ ਕੀ ਕਰਨਾ, ਇਹਨੂੰ ਥੋੜਾ ਜਿਹਾ ਪਾਊਡਰ ਲੈ ਲੈਣਾ ਇਹਦਾ, ਪਾਣੀ ਦੇ ਵਿੱਚ ਉਸ ਨੂੰ ਪਾ ਲੈਣਾ। ਫਿਰ ਤੁਸੀਂ ਜਿਵੇਂ ਤੁਸੀਂ ਥ੍ਰੈਡਿੰਗ ਕੀਤੀ ਹੋਈ ਆ, ਜਿੱਥੋਂ ਤੁਹਾਡੇ ਵਾਲ ਨਿਕਲੇ ਨੇ, ਇਹਨੂੰ ਨਹੀਂ ਤੁਸੀਂ ਲਗਾਉਣਾ। ਫਿਰ ਪਾਊਡਰ ਜੋ ਬਣਾਇਆ ਹੋਇਆ ਨਾ ਫਾਈਨ ਪਾਊਡਰ, ਉਹਨੂੰ ਤੁਸੀਂ ਪਾਣੀ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਐਵੇਂ ਕਰਕੇ ਨਾ, ਜਿੱਥੋਂ ਜਿੱਥੋਂ ਤੁਹਾਡੇ ਵਾਲ ਨਿਕਲੇ ਨੇ ਉੱਥੇ ਉੱਥੇ ਉਹਦਾ ਪਾਣੀ ਫਿਟਕਰੀ ਵਾਲਾ ਲਗਾ ਦਿਓ। ਇੰਝ ਇੰਝ ਕਰਕੇ ਲਗਾ ਦੋਗੇ, ਜਲਦੀ ਹੇਅਰ ਨਹੀਂ ਆਉਣਗੇ। ਤਾਂ ਇਹਦੇ ਨਾਲ ਤੁਹਾਡੇ ਹੇਅਰ ਬਿਲਕੁਲ ਹੀ ਮਤਲਬ ਝੜ ਜਾਣਗੇ, ਜੋ ਵੀ ਮੁੜ ਕੇ ਜਲਦੀ ਨਹੀਂ ਆਉਣਗੇ ਤੁਹਾਡੇ ਹੇਅਰ। ਇਸ ਤਰ੍ਹਾਂ ਤੁਸੀਂ ਅੱਪਰ ਲਿਪਸ ਕਰਵਾਏ, ਅੱਪਰ ਲਿਪਸ ਦੇ ਉੱਪਰ ਵੀ ਕਰਵਾ ਲਓ, ਪਾਣੀ ਲਗਾ ਲਓ ਫਿਟਕਰੀ ਵਾਲਾ। ਤੇ ਥ੍ਰੈਡਿੰਗ ਕਰਵਾਈ ਆ, ਆਈਬ੍ਰੋ ਮਤਲਬ ਵਾਲਾਂ ਨੂੰ ਨਹੀਂ ਲੱਗਣਾ ਚਾਹੀਦਾ, ਉਹਦੇ ਉੱਪਰ ਉੱਪਰ ਜਿਵੇਂ ਤੁਸੀਂ ਵਾਲ ਕਢਵਾਏ ਹੋਏ ਆ ਨਾ, ਉਹਦੇ ਉੱਪਰ ਲਗਾ ਸਕਦੇ ਜੇ ਤੁਸੀਂ ਪਾਣੀ, ਫਿਰ ਮਤਲਬ ਕਮਜ਼ੋਰ ਹੋ ਜਾਣਗੇ ਉਹਨਾਂ ਦੇ ਜੜ੍ਹਾਂ, ਵਾਲ ਨਹੀਂ ਆਣਗੇ। ਜੇ ਤੁਸੀਂ ਰਿੰਕਲ ਨੇ ਬਹੁਤ ਤੁਹਾਡੇ ਆਈਜ਼ ਦੇ ਲਾਗੇ ਆ ਜਾਂ ਲਾਫ ਲਾਈਨ, ਜਦੋਂ ਤੁਸੀਂ ਹੱਸਦੇ ਜੇ ਤਾਂ ਵੀ ਰਿੰਕਲ ਪੈਂਦੇ ਨੇ, ਜਾਂ ਨਿੱਕੇ ਨਿੱਕੇ ਰਿੰਕਲ ਸਟਾਰਟ ਹੋ ਰਹੇ ਨੇ ਜਾਂ ਬਹੁਤ ਹੀ ਜ਼ਿਆਦਾ ਨੇ, ਤਾਂ ਫਿਰ ਵੀ ਤੁਸੀਂ ਇਸ ਨੂੰ ਕੀ ਕਰਨਾ, ਠੰਡੇ ਪਾਣੀ ਵਿੱਚ ਠੰਡੇ ਪਾਣੀ ਵਿੱਚ ਪਾ ਕੇ ਆਪਣੇ ਫੇਸ ਦੇ ਉੱਪਰ ਜਿੱਥੇ ਜਿੱਥੇ ਤੁਹਾਡੇ ਰਿੰਕਲ ਹੈ ਨਾ, ਪੂਰੇ ਫੇਸ ਤੇ ਵੀ ਤੁਸੀਂ ਵੈਸੇ ਕਰ ਸਕਦੇ ਜੇ, ਪਰ ਜਿੱਥੇ ਤੁਹਾਡੇ ਰਿੰਕਲ ਹੈ ਉੱਥੇ ਜ਼ਿਆਦਾ ਧਿਆਨ ਦਿਓ। ਤੁਸੀਂ ਇਸ ਨੂੰ ਰੱਬ ਕਰੋ ਸੌਫਟ ਹੱਥਾਂ ਦੇ ਨਾਲ, ਜ਼ਿਆਦਾ ਰਗੜ ਕੇ ਨਹੀਂ ਕਰਨਾ, ਸੌਫਟ ਹੱਥਾਂ ਦੇ ਨਾਲ ਹੀ ਰੱਬ ਕਰਨਾ ਤੁਸੀਂ ਇਸ ਨੂੰ। ਜਦੋਂ ਤੁਸੀਂ ਇਸ ਨੂੰ ਰੋਜ਼ ਹੀ ਆਪਣੇ ਫੇਸ ਦੇ ਉੱਪਰ ਰੱਬ ਕਰੋਗੇ ਨਾ, ਤੁਹਾਡੇ ਰਿੰਕਲ ਵੀ ਰਿਮੂਵ ਹੋਣਗੇ, ਤੁਹਾਡੀ ਸਕਿਨ ਵੀ ਬਹੁਤ ਹੀ ਟਾਈਟ ਹੋਵੇਗੀ। ਜੇ ਤੁਹਾਡੀ ਸਕਿਨ ਬਹੁਤ ਲੂਜ਼ ਹੈ, ਢਿੱਲੀ ਸਕਿਨ ਹੈ, ਪਤਲੀ ਸਕਿਨ ਹੈ, ਤਾਂ ਪਤਲੀ ਸਕਿਨ ਦੇ ਨਾਲ ਡਰਾਈ ਸਕਿਨ ਜੇ ਬਹੁਤ ਜ਼ਿਆਦਾ ਹੈ ਨਾ ਤੁਹਾਡੀ, ਡਰਾਈ ਸਕਿਨ ਤੇ ਬਹੁਤ ਜ਼ਿਆਦਾ ਰਿੰਕਲ ਪੈਂਦੇ ਨੇ। ਆਇਲੀ ਸਕਿਨ ਤੇ ਘੱਟ ਪੈਂਦੇ ਨੇ ਤੇ ਡਰਾਈ ਸਕਿਨ ਤੇ ਬਹੁਤ ਹੀ ਜ਼ਿਆਦਾ ਰਿੰਕਲ ਪੈਂਦੇ ਨੇ। ਤੁਸੀਂ ਕੋਈ ਵੀ ਆਪਣੇ ਤੇਲ ਵਗੈਰਾ ਆਪਣੇ ਫੇਸ ਦੇ ਉੱਪਰ ਲਗਾਉਂਦੇ ਰਿਹਾ ਕਰੋ, ਜਿਵੇਂ ਕੋਕੋਨਟ ਆਇਲ, ਬਦਾਮ ਰੋਗਨ ਬੈਸਟ ਨੇ ਦੋਨੋਂ। ਇਹਨਾਂ ਦੀ ਮਸਾਜ ਕਰਿਆ ਕਰੋ ਡੇਲੀ। ਜਿਵੇਂ ਅਸੀਂ ਮੈਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਕਰੀਮ ਬਣਾ ਕੇ, ਐਂਟੀ ਏਜਿੰਗ ਕਰੀਮ ਤੁਸੀਂ ਫੇਸ ਤੇ ਲਗਾਓ ਰਾਤ ਨੂੰ ਡੇਲੀ। ਜਿਵੇਂ ਮੈਂ ਕੱਲ ਤੁਹਾਨੂੰ ਦੱਸਿਆ ਹੋਇਆ ਮਲੇਠੀ ਕਰੀਮ ਬਣਾਈ ਹੋਈ ਆ ਮਲੇਠੀ ਪਾਊਡਰ ਦੀ, ਉਹ ਤੁਸੀਂ ਰਾਤ ਨੂੰ ਰੋਜ਼ ਹੀ ਲਗਾ ਕੇ ਸੌਂ। ਇਸ ਤਰ੍ਹਾਂ ਤੁਸੀਂ ਆਪਣੇ ਫੇਸ ਦੀ ਕੇਅਰ ਕਰਿਆ ਕਰੋ ਜੀ ਤੇ ਆਪਣੇ ਹੇਅਰ ਦੀ ਵੀ ਕੇਅਰ ਕਰਿਆ ਕਰੋ, ਆਪਣੇ ਵਾਸਤੇ ਟਾਈਮ ਕੱਢਿਆ ਕਰੋ। ਹੁਣ ਮੈਂ ਜਿਵੇਂ ਦੱਸ ਰਹੀ ਕਿ ਰਿੰਕਲ ਨੂੰ ਰਿਮੂਵ ਕਰਦਾ ਇਹ, ਵਾਲਾਂ ਨੂੰ ਜੋ ਤੁਹਾਡੇ ਫੇਸ ਤੇ ਹੇਅਰ ਆਉਂਦੇ ਨੇ ਅਨਵਾਂਟਡ ਹੇਅਰ, ਉਹਨਾਂ ਨੂੰ ਵੀ ਠੀਕ ਕਰਦੀ ਹੈ ਫਿਟਕਰੀ। ਇਹਨੂੰ ਤੁਸੀਂ ਘਰ ਵਿੱਚ ਲਿਆ ਕੇ ਰੱਖੋ, ਇਹ ਬਹੁਤ ਹੀ ਫਾਇਦੇਮੰਦ ਹੈ ਜੀ। ਫਿਟਕਰੀ ਤੁਸੀਂ ਘਰ ਵਿੱਚ ਲਿਆ ਕੇ ਰੱਖੋ, ਬਹੁਤ ਹੀ ਵਧੀਆ ਹੈ ਜੀ। ਇਹਦੇ ਨਾਲ ਤੁਹਾਡੇ ਸਾਰੇ ਜੋ ਵੀ ਪ੍ਰੋਬਲਮ ਹੈ ਫੇਸ ਦੀ, ਬਿਲਕੁਲ ਠੀਕ ਹੋ ਜਾਣੀ ਹੈ। ਇਹਦਾ ਤੁਸੀਂ ਦੰਦਾਂ ਵਾਸਤੇ ਮੰਜਨ ਵੀ ਬਣਾ ਸਕਦੇ ਜੇ। ਤੁਹਾਡੇ ਦੰਦ ਬਹੁਤ ਹੀ ਪੀਲੇ ਨੇ ਜਾਂ ਖਰਾਬ ਨੇ, ਤੁਸੀਂ ਪਹਿਲਾਂ ਬਰੱਸ਼ ਕਰ ਲਓ, ਫਿਰ ਤੁਸੀਂ ਇਹਨੂੰ ਥੋੜਾ ਜਿਹਾ ਆਪਣੇ ਹੱਥ ਦੇ ਉੱਪਰ ਲੈਣਾ, ਨਾ ਕਿ ਤੁਸੀਂ ਇਹਦੇ ਵਿੱਚ ਹੀ ਬਰੱਸ਼, ਆਪਣੇ ਹੱਥ ਦੇ ਉੱਪਰ ਲੈ ਕੇ ਥੋੜਾ ਜਿਹਾ ਫਿਰ ਤੁਸੀਂ ਬਰੱਸ਼ ਕਰੋ। ਇਸ ਤੋਂ ਬਾਅਦ ਵੀਕ ਦੇ ਵਿੱਚ ਦੋ ਦਿਨ ਕਰ ਲਓ, ਬਹੁਤ ਵਧੀਆ ਰਿਜ਼ਲਟ, ਤੁਹਾਡੇ ਦੰਦ ਜੋ ਪੀਲਾਪਨ ਹੈ ਬਿਲਕੁਲ ਠੀਕ ਹੋ ਜਾਣਾ। ਜੇ ਤੁਹਾਡੇ ਮਤਲਬ ਬਾਡੀ ਵਿੱਚੋਂ ਗਰਮੀ ਦੇ ਕਾਰਨ ਪਸੀਨੇ ਦੀ ਬਹੁਤ ਬੈਡ ਸਮੈਲ ਆਉਂਦੀ ਹੈ, ਬਹੁਤ ਹੀ ਜ਼ਿਆਦਾ, ਫਿਰ ਤੁਸੀਂ ਨਹਾਣ ਨਹਾਉਣ ਵਾਸਤੇ ਜਾਂਦੇ ਹੋ ਨਾ, ਤੁਸੀਂ ਪਾਣੀ ਦੇ ਵਿੱਚ ਇੱਕ ਚਮਚਾ ਫਟਕਰੀ ਦਾ ਪਾ ਲਓ, ਉਹਦੇ ਨਾਲ ਨਹਾਓ। ਜੇ ਤੁਹਾਡੇ ਅੰਡਰਆਰਮਸ ਵਿੱਚ ਵੀ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ, ਤਾਂ ਫਿਰ ਵੀ ਤੁਸੀਂ ਪਸੀਨੇ ਦੇ ਕਾਰਨ ਜੀ ਹਰ ਇੱਕ ਕੋ ਆਉਂਦੀ ਹੈ, ਤਾਂ ਫਿਰ ਤੁਸੀਂ ਆਪਣੇ ਉੱਥੇ ਵੀ ਰੱਬ ਕਰ ਸਕਦੇ ਜੀ। ਉੱਥੋਂ ਫਿਰ ਤੁਹਾਨੂੰ ਧੋਣ ਦੀ ਕੋਈ ਕਲੀਨ ਕਰਨ ਦੀ ਜ਼ਰੂਰਤ ਨਹੀਂ, ਪਾਣੀ ਨਾਲ ਉਸ ਨੂੰ ਲੱਗਾ ਹੀ ਰਹਿਣ।